ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਸੰਨ 1704, 7 ਪੋਹ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਤੇ 40 ਸਿੰਘਾਂ ਦੇ ਨਾਲ ਚਮਕੌਰ ਸਾਹਿਬ ਪਹੁੰਚੇ। ਚਮਕੌਰ ਦੇ ਬਾਹਰ ਇੱਕ ਬਾਗ ਦੇ ਵਿੱਚ ਪਹੁੰਚੇ ਸਨ ਤੇ ਚਮਕੌਰ ਸਾਹਿਬ ਦੇ ਦੋ ਚੌਧਰੀ, ਇੱਕ ਦਾ ਨਾਂ ਰੂਪਚੰਦ ਤੇ ਦੂਸਰਾ ਜਗਤ ਸਿੰਘ, ਜਿਸ ਨੇ ਗੁਰੂ ਸਾਹਿਬਾਂ ਨੂੰ ਫਰਿਆਦ ਕੀਤੀ ਕਿ ਗੁਰੂ ਪਾਤਸ਼ਾਹ, ਤੁਸੀਂ ਸਾਡੀ ਹਵੇਲੀ ਦੇ ਵਿੱਚ ਚੱਲੋ, ਇਹ ਕੋਈ ਕਿਲ੍ਹਾ ਤਾਂ ਨਹੀਂ, ਪਰ ਇਸ ਰੜੇ ਮੈਦਾਨ ਦੇ ਨਾਲੋਂ ਚੰਗਾ ਹੈ। ਗੁਰੂ ਪਾਤਸ਼ਾਹ ਵੀ ਚਮਕੌਰ ਸਾਹਿਬ ਸ਼ਾਇਦ ਇਸ ਹਵੇਲੀ ਦੇ ਲਈ, ਇਸ ਗੜ੍ਹੀ ਦੇ ਲਈ ਹੀ ਪਹੁੰਚੇ ਸਨ। ਸਤਿਗੁਰੂ ਗੜ੍ਹੀ ਵੱਲ ਨੂੰ ਤੁਰ ਪਏ। ਪਾਤਸ਼ਾਹ ਦੇ ਨਾਲ 40 ਸਿੰਘ ਤੇ ਦੋਵੇਂ ਸਾਹਿਬਜ਼ਾਦੇ ਸਨ। ਸਾਰੇ ਭੁੱਖੇ ਤੇ ਪਿਆਸੇ। ਗੜ੍ਹੀ ਅੰਦਰ ਵੜ ਕੇ ਚੰਗੀ ਤਰ੍ਹਾਂ ਇੱਧਰ ਉੱਧਰ ਨਿਹਾਰਿਆ। ਗੜ੍ਹੀ ਤੱਕ ਕੇ ਦਸ਼ਮੇਸ਼ ਜੀ ਦੇ ਦਿਲ ਜੋ ਖਿਆਲ ਆਇਆ, ਉਹ ਅੱਲਾ ਯਾਰ ਖਾਂ ਜੋਗੀ ਇਸ ਤਰ੍ਹਾਂ ਬਿਆਨ ਕਰਦੇ ਨੇ। जिस खित्ते में हम कहते थे आना, ये वही है। कल लुट के है जिस जगह से जाना, ये वही है। जिस जां पे है बच्चों को कटाना, ये वही है। मट्टी कह देती है ठिकाना, ये वही है। ਸਾਰੇ ਨਿਗਾਹ ਮਾਰ ਅਕਾਲੀ ਸੈਨਾਪਤੀ ਨੇ ਮੋਰਚਾਬੰਦੀ ਕੀਤੀ। ਥਾਂ ਥਾਂ ਸਿੰਘਾਂ ਨੂੰ ਤਾਇਨਾਤ ਕਰਤਾ। ਕੁਝ ਸਿੰਘ ਆਰਾਮ ਕਰਨ ਲੱਗ ਪਏ, ਪਰ ਸਾਵਧਾਨ ਰਹੇ, ਕਿਉਂਕਿ ਪਤਾ ਸੀ ਕਿ ਮੁਗਲ ਫੌਜ ਪੈੜਾਂ ਨੱਪਦਿਆਂ ਨੱਪਦਿਆਂ ਕਿਸੇ ਵੀ ਵੇਲੇ ਪਹੁੰਚ ਸਕਦੀ ਹੈ। ਰਾਤ ਲੰਘੀ। 8 ਪੋਹ ਦੀ ਸਵੇਰੇ ਦਿਨ ਚੜ੍ਹਦਿਆਂ ਨੂੰ ਚਮਕੌਰ ਦੀ ਗੜ੍ਹੀ ਆਲੇ ਦੁਆਲੇ ਵੈਰੀ ਦਲ ਕੀੜੀਆਂ ਵਾਂਗ ਕੁਰਬਲ ਕੁਰਬਲ ਕਰਦਾ ਫਿਰਦਾ ਸੀ। ਜਿੱਧਰ ਵੇਖੋ ਫੌਜਾਂ ਹੀ ਫੌਜਾਂ ਦਿਖ ਰਹੀਆਂ ਸਨ। ਕਲਗੀਧਰ ਦੇ ਆਪਣੇ ਕਹੇ ਅਨੁਸਾਰ 10 ਲੱਖ ਦੀ ਫੌਜ ਤੇ ਗੜ੍ਹੀ ਦੇ ਵਿੱਚ ਸਿਰਫ 40 ਭੁੱਖੇ ਤੇ ਪਿਆਸੇ ਸਿੰਘ। ਪਾਤਸ਼ਾਹ ਨੇ ਵਿਉਂਤਬੰਦੀ ਅਨੁਸਾਰ ਦੋ ਸਿੰਘ, ਭਾਈ ਮਦਨ ਸਿੰਘ ਤੇ ਭਾਈ ਕਾਠਾ ਸਿੰਘ ਦਰਵਾਜ਼ੇ ਤੇ ਲਾਏ ਤੇ ਬਾਕੀ ਅੱਠ-ਅੱਠ ਸਿੰਘ ਚਾਰੇ ਪਾਸੇ ਤਾਇਨਾਤ ਕਰ ਦਿੱਤੇ। ਭਾਈ ਦਇਆ ਸਿੰਘ ਤੇ ਭਾਈ ਆਲਮ ਸਿੰਘ ਸਾਰੀ ਨਿਗਰਾਨੀ ਤੇ ਲਗਾਏ ਗਏ। ਦੋਵੇਂ ਸਾਹਿਬਜ਼ਾਦੇ ਨਾਲ ਭਾਈ ਹਿੰਮਤ ਸਿੰਘ, ਭਾਈ ਮੁਹਕਮ ਸਿੰਘ, ਭਾਈ ਹਿੰਮਤ ਸਿੰਘ ਹੁਣਾਂ ਨੂੰ ਨਾਲ ਲੈ ਕੇ ਆਪ ਸਤਿਗੁਰੂ ਅਟਾਰੀ ਦੇ ਉੱਤੇ ਚੜ੍ਹ ਗਏ। ਉੱਥੋਂ ਬਾਹਰ ਦਾ ਸਾਰਾ ਨਜ਼ਾਰਾ, ਸਾਰਾ ਦੁਸ਼ਮਣ ਦੀ ਹਰ ਹਰਕਤ ਦੇ ਉੱਤੇ ਨਜ਼ਰ ਪੈਂਦੀ ਸੀ। ਵਜ਼ੀਰ ਖਾਨ ਨੇ ਆਉਂਦਿਆਂ ਘੇਰਾ ਪਾ ਕੇ ਢੰਡੋਰਾ ਪਿੱਟਿਆ ਕਿ ਜੇ ਗੁਰੂ ਆਪਣੇ ਸਾਥੀਆਂ ਸਮੇਤ ਪੇਸ਼ ਹੋ ਜਾਵੇ, ਜਾਨ ਬਖਸ਼ੀ ਜਾਊ, ਨਹੀਂ ਤਾਂ ਮੌਤ ਲਈ ਤਿਆਰ ਰਹਿਣ, ਬਚਣ ਦਾ ਕੋਈ ਰਾਹ ਨਹੀਂ। ਇਸ ਦਾ ਜਵਾਬ ਅਟਾਰੀ ਤੋਂ ਤੀਰ ਨਾਲ ਦਿੱਤਾ ਗਿਆ। ਮੁਗਲ ਫੌਜ ਨੇ ਤੀਰਾਂ ਦੀ ਵਰਖਾ ਕੀਤੀ ਤੇ ਅੰਦਰੋਂ ਵੀ ਜਵਾਬੀ ਕਾਰਵਾਈ ਹੋਈ, ਪਰ ਗੜ੍ਹੀ ਦੇ ਨੇੜੇ ਕੋਈ ਨਾ ਆਇਆ। ਆਖਰ ਮੁਗਲ ਜਰਨੈਲ ਮਲੇਰਕੋਟਲੇ ਵਾਲਾ ਨਾਹਰ ਖਾਨ ਲੁਕ ਕੇ ਗੜ੍ਹੀ ਦੇ ਕੋਲ ਆਇਆ ਤੇ ਕੰਧ ਦੇ ਨਾਲ ਪੌੜੀ ਲਾ ਕੇ ਚੜ੍ਹਿਆ। ਜਦੋਂ ਕੰਧ ਤੋਂ ਸਿਰ ਉੱਤੇ ਕੀਤਾ, ਅਟਾਰੀ ਬੈਠੇ ਪਾਤਸ਼ਾਹ ਨੇ ਇੱਕ ਤੀਰ ਬਖਸ਼ਿਆ। ਖਾਨ ਦਾ ਸਰੀਰ ਥੱਲੇ ਤੇ ਰੂਹ ਅਸਮਾਨ ਨੂੰ ਤੁਰ ਗਈ। ਮਗਰੇ ਗੁਲਸ਼ੇਰ ਖਾਨ ਚੜ੍ਹਿਆ, ਉਹਦੇ ਸਿਰ ਗੁਰਜ਼ ਮਾਰਿਆ ਤੇ ਘੜੇ ਵਾਂਗ ਭੰਨ ਦਿੱਤਾ।
ਦੋਹਾਂ ਭਰਾਵਾਂ ਦੀ ਇਹ ਹਾਲਤ ਵੇਖ ਖਵਾਜਾ ਮਹਿਦੂਦ ਖਾਨ ਕੰਧ ਦੇ ਓਹਲੇ ਲੁਕ ਗਿਆ। ਜ਼ਫਰਨਾਮੇ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਨੇ ਕਿ ਏ ਔਰੰਗਜ਼ੇਬ, ਤੇਰਾ ਉਹ ਸੂਰਮਾ ਮੈਨੂੰ ਦਿਸਿਆ ਹੀ ਨਹੀਂ, ਜੇ ਮੇਰੀ ਨਜ਼ਰ ਪੈ ਜਾਂਦਾ ਮੈਂ ਇੱਕ ਤੀਰ ਉਹਨੂੰ ਵੀ ਜ਼ਰੂਰ ਬਖਸ਼ ਦੇਣਾ ਸੀ। ਇੱਕ ਹੋਰ ਪਠਾਣ ਦਾ ਜ਼ਿਕਰ ਕਰਦਿਆਂ ਪਾਤਸ਼ਾਹ ਕਹਿੰਦੇ ਨੇ ਕਿ ਤੇਰੇ ਇੱਕ ਹੋਰ ਸੂਰਮੇ ਨੇ ਬੜੇ ਹਮਲੇ ਕੀਤੇ, ਕੁਝ ਸਿਆਣਪ ਨਾਲ, ਕੁਝ ਬੇਅਕਲੀ ਦੇ ਨਾਲ। ਉਹਨੇ ਮੇਰੇ ਦੋ ਸਿੰਘ ਮਾਰ ਦਿੱਤੇ, ਪਰ ਫਿਰ ਉਹ ਵੀ ਆਪਣੀ ਜਾਨ ਮੈਨੂੰ ਦੇ ਗਿਆ। ਐ ਜਰਨੈਲ ਮਰਦੇ ਵੇਖ ਨਵਾਬ ਵਜੀਦੇ ਨੇ ਇੱਕ ਹੋਰ ਵਾਰ ਹਮਲਾ ਕੀਤਾ। ਗੜ੍ਹੀ ਅੰਦਰ ਤੈਨਾਤ ਸਿੰਘਾਂ ਨੇ ਚਾਰੇ ਪਾਸੇ ਬਰਾਬਰ ਤੀਰਾਂ ਦੀ ਵਾਛੜ ਕਰ ਦਿੱਤੀ, ਜਿਸ ਕਰਕੇ ਸਭ ਨੂੰ ਜਾਨ ਬਚਾ ਕੇ ਪਿੱਛੇ ਭੱਜਣਾ ਪਿਆ। ਅੰਦਰ ਗੋਲੀ ਸਿੱਕਾ ਵੀ ਬਿਲਕੁਲ ਸੀਮਤ ਸੀ। ਅਨੰਦਪੁਰ ਸਾਹਿਬ ਦੇ ਵਾਂਗ ਅੰਦਰ ਬਹਿ ਰਹਿਣਾ ਵੀ ਸਹੀ ਨਹੀਂ ਸੀ। ਸੋ ਸਲਾਹ ਕਰਕੇ ਗੁਰੂ ਹੁਕਮ ਨਾਲ ਪੰਜ ਪੰਜ ਸਿੰਘਾਂ ਦੇ ਜਥੇ ਗੜ੍ਹੀ ਦੇ ਵਿੱਚੋਂ ਬਾਹਰ ਜਾਣ ਦੀ ਨੀਤੀ ਬਣਾਈ ਗਈ। ਪਿਆਰੇ ਭਾਈ ਹਿੰਮਤ ਸਿੰਘ ਪਹਿਲਾ ਜਥਾ ਲੈ ਗੜ੍ਹੀ ਚੋਂ ਬਾਹਰ ਨਿਕਲੇ। ਉੱਤੋਂ ਪਾਤਸ਼ਾਹ ਤੀਰਾਂ ਦਾ ਮੀਂਹ ਪਵਾਉਣ ਲੱਗ ਪਏ। ਇੱਕ ਤੀਰ ਕਈਆਂ ਦੇ ਵਿੱਚੋਂ ਪਾਰ ਹੁੰਦਾ, ਸੈਂਕੜਿਆਂ ਨੂੰ ਨਰਕ ਨੂੰ ਤੋਰਦਾ। ਆਖਿਰ ਸਾਰਾ ਜਥਾ ਗੁਰੂ ਚਰਨ ਦੇ ਵਿੱਚ ਲੀਨ ਹੋ ਗਿਆ। ਦੂਜਾ ਜਥਾ ਗਿਆ, ਉਹ ਵੀ ਪਹਿਲੇ ਜਥੇ ਵਾਂਗ ਜੂਝਦਿਆਂ ਜੂਝਦਿਆਂ ਵੈਰੀ ਦੇ ਆਹੂ ਲਾਹੁੰਦਿਆਂ ਸ਼ਹੀਦੀ ਪਾ ਗਿਆ। ਦੋ ਜਥੇ ਸ਼ਹੀਦ ਹੋਣ ਤੋਂ ਬਾਅਦ ਸਿੰਘਾਂ ਨੇ ਬੇਨਤੀ ਕੀਤੀ, ਮਹਾਰਾਜ, ਤੁਸੀਂ ਦੋਹਾਂ ਸਾਹਿਬਜ਼ਾਦਿਆਂ ਨੂੰ ਲੈ ਕੇ ਗੜ੍ਹੀ ਦੇ ਵਿੱਚੋਂ ਨਿਕਲ ਜਾਓ, ਤੇ ਪਾਤਸ਼ਾਹ ਨੇ ਅਣਸੁਣੀ ਕਰ ਦਿੱਤੀ। ਫਿਰ ਬੇਨਤੀ ਕੀਤੀ, ਸਾਡੀ ਮੰਨੋ, ਸਾਹਿਬਜ਼ਾਦਿਆਂ ਨੂੰ ਲੈ ਕੇ ਚਲੇ ਜਾਓ। ਤਾਂ ਕਲਗੀਧਰ ਪਿਤਾ ਨੇ ਕਿਹਾ, ਕਿਹੜੇ ਸਾਹਿਬਜ਼ਾਦੇ? ਕੀ ਤੁਸੀਂ ਮੇਰੇ ਪੁੱਤ ਨਹੀਂ ਹੋ? ਤੁਸੀਂ ਸਾਰੇ ਮੇਰੇ ਸਾਹਿਬਜ਼ਾਦੇ ਹੀ ਹੋ, ਸਾਰੇ ਮੇਰੇ ਹੋ। ਸੁਣ ਕੇ ਸਾਰੇ ਸਿੰਘ ਚੁੱਪ ਕਰ ਗਏ। ਉਧਰ ਵਜ਼ੀਰ ਖਾਨ ਨੇ ਇਸਮਾਇਲ ਖਾਨ, ਹਦਾਇਤ ਖਾਨ, ਖਲੀਲ ਖਾਨ, ਸੁਲਤਾਨ ਖਾਨ ਤੇ ਅਸਮਾਨ ਖਾਨ, ਜਹਾਨ ਖਾਨ, ਕਈ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਵਾਰ ਫੇਰ ਇੱਕ ਜ਼ਬਰਦਸਤ ਹਮਲਾ ਕਰਨ ਦਾ ਯਤਨ ਕੀਤਾ। ਬਾਬਾ ਅਜੀਤ ਸਿੰਘ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਹੁਣ ਮੈਨੂੰ ਆਗਿਆ ਦਿਓ। ਕਲਗੀਧਰ ਪਿਤਾ ਨੇ ਖੁਸ਼ੀ ਦੇ ਨਾਲ ਥਾਪੜਾ ਦਿੱਤਾ। ਭਾਈ ਦਇਆ ਸਿੰਘ ਨੇ ਰੋਕਿਆ ਤਾਂ ਬਾਬਾ ਜੀ ਨੇ ਕਿਹਾ, ਭੰਗਾਣੀ ਦਾ ਜੰਗ ਜਿੱਤ ਗੁਰੂ ਪਿਤਾ ਨੇ ਮੇਰਾ ਨਾਮ ਅਜੀਤ ਰੱਖਿਆ ਸੀ। ਅੱਜ ਤੁਸੀਂ ਵੇਖਿਓ ਅਜੀਤ ਸਿੰਘ ਕਿਵੇਂ ਨਾਮ ਦੀ ਲਾਜ ਰੱਖਦਾ ਹੈ। नाम का अजीत हूँ, जीता नहीं जाऊंगा, जीता गया अगर तो जीता नहीं आऊंगा। ਸਾਹਿਬਜ਼ਾਦਾ ਅਜੀਤ ਸਿੰਘ ਦੇ ਨਾਲ ਪਿਆਰੇ ਭਾਈ ਮੁਹਕਮ ਸਿੰਘ, ਭਾਈ ਈਸ਼ਰ ਸਿੰਘ, ਭਾਈ ਲਾਲ ਸਿੰਘ, ਭਾਈ ਨੰਦ ਸਿੰਘ ਤੁਰੇ। ਬਾਬਾ ਜੀ ਦੀ ਉਮਰ ਉਸ ਵੇਲੇ 18 ਕੁ ਸਾਲ ਦੀ ਸੀ। ਹਵੇਲੀ ਤੋਂ ਬਾਹਰ ਨਿਕਲਦਿਆਂ ਜੈਕਾਰੇ ਛੱਡੇ ਗਏ, ਅਸਮਾਨ ਗੂੰਜਣ ਲਗਾ ਦਿੱਤਾ। ਬਾਬਾ ਅਜੀਤ ਸਿੰਘ ਜੀ ਨੇ ਅੱਗੇ ਵੱਧਦੇ ਖਾਨਾਂ ਨੂੰ ਸਮੇਤ ਫੌਜ ਤੀਰਾਂ ਦੇ ਨਾਲ ਵਿੰਨ੍ਹ ਦਿੱਤਾ। ਜਿਹੜੇ ਗੁਰੂ ਪਿਤਾ ਦੇ ਸਾਹਿਬਜ਼ਾਦੇ ਨੂੰ ਜਾਣਦੇ ਸਨ, ਵਜ਼ੀਰ ਖਾਨ ਤੇ ਅਜਮੇਰ ਚੰਦ ਰਾਜੇ ਵਰਗੇ, ਉਹ ਵੀ ਇਹ ਵੇਖ ਕੇ ਹੈਰਾਨ ਸਨ ਕਿ ਕੋਈ ਪਿਓ ਆਪਣੇ ਜਵਾਨ ਪੁੱਤ ਨੂੰ ਮੌਤ ਦੇ ਮੂੰਹ ਦੇ ਵਿੱਚ ਕਿਵੇਂ ਭੇਜ ਸਕਦਾ ਹੈ।
ਤੀਰਾਂ ਦੇ ਮੀਂਹ ਤੋਂ ਬਚਦੀ ਫੌਜ ਪਿੱਛੇ ਨੂੰ ਮੁੜ ਰਹੀ ਹੈ। ਬਾਬਾ ਜੀ ਨੇ ਨੇਜਾ ਲਿਆ ਤੇ ਫੁੱਲਾਂ ਦੀ ਮਾਲਾ ਵਾਂਗ ਸਰੀਰ ਜਿਹੜੇ ਨੇ ਉਹ ਮੁਗਲਾਂ ਦੇ ਪਰੋ ਦਿੱਤੇ। ਤੀਰ ਮੁੱਕੇ, ਜਿਹੜਾ ਬਰਛਾ ਹੈ ਉਹ ਉਹਦੇ ਨਾਲ ਜਿਹੜਾ ਮੁਗਲਾਂ ਦੇ ਉੱਤੇ ਵਾਰ ਕੀਤੇ ਜਾ ਰਹੇ ਨੇ। ਬਾਬਾ ਜੀ ਜੰਗ ਦੇ ਮੈਦਾਨ ਦੇ ਵਿੱਚ ਇਵੇਂ ਉਛਲ ਰਹੇ ਨੇ ਜਿਵੇਂ ਮਗਰਮੱਛ ਪਾਣੀ ਦੇ ਵਿੱਚ ਉਛਲਦਾ ਹੈ। ਇਹ ਵੇਖ ਜਿਹੜਾ ਵੈਰੀ ਦਲ ਆ ਉਹਦੇ ਵਿੱਚ ਭਗਦੜ ਮਚ ਜਾਂਦੀ ਹੈ। ਵੈਰੀ ਦਲ ਦੇ ਵਿੱਚ ਭਗਦੜ ਮਚ ਗਈ, ਚੀਕਾਂ ਮਾਰਦੇ "ਹੇ ਖੁਦਾ ਬਚਾ ਲੈ, ਬਚਾ ਲੈ" ਦਾ ਰੌਲਾ ਪਾਉਂਦੇ ਨੇ। ਇਸ ਵਾਕਿਏ ਨੂੰ ਕਵੀ ਸੈਨਾਪਤੀ ਇੰਜ ਬਿਆਨ ਕਰਦਾ ਹੈ। ਲੇਤ ਪਰੋਏ ਪਠਾਨ ਕੋ ਸਬਹਨ ਸਾਂਗ ਦਿਖਲਾਏ, ਦੇਖ ਹੀ ਸਭ ਕਹਿਤ ਹੈਂ ਅਰੇ ਖੁਦਾਏ ਖੁਦਾਏ। ਇੱਦਾਂ ਸੀਨੇ ਪਰੋਂਦਿਆਂ ਸਾਹਮਣੇ ਇੱਕ ਬੜਾ ਤਕੜਾ ਜਰਨੈਲ ਪਠਾਨ ਬਾਬਾ ਅਜੀਤ ਸਿੰਘ ਦੇ ਸਾਹਮਣੇ ਆਣ ਖਲੋਤਾ ਹੈ, ਜਿਹਨੇ ਸਾਰਾ ਸਰੀਰ ਸੰਜੋਅ ਦੇ ਵਿੱਚ ਮੜ੍ਹਿਆ ਹੋਇਆ ਸੀ। ਬਾਬਾ ਜੀ ਨੇ ਜ਼ੋਰ ਦੇ ਨਾਲ ਇੱਕ ਨੇਜਾ ਸੀਨੇ ਦੇ ਵਿੱਚ ਮਾਰਿਆ, ਸੰਜੋਅ ਪਾੜ ਕੇ ਜਿਹੜਾ ਨੇਜਾ ਹੈ ਉਸ ਪਠਾਣ ਦੀ ਛਾਤੀ ਦੇ ਵਿੱਚ ਧਸ ਗਿਆ। ਪਰ ਜਦੋਂ ਨੇਜਾ ਵਾਪਸ ਖਿੱਚਣ ਲੱਗੇ ਤਾਂ ਹੱਥ ਦੇ ਵਿੱਚ ਕੱਲਾ ਡੰਡਾ ਹੀ ਆਇਆ, ਨੇਜਾ ਸਰੀਰ ਦੇ ਵਿੱਚ ਹੀ ਟੁੱਟ ਗਿਆ। ਉਹ ਸੁੱਟ ਕੇ ਬਾਬਾ ਜੀ ਨੇ ਭਗੌਤੀ ਸੂਤ ਲਈ। ਜਦੋਂ ਮਿਆਨੋਂ ਬਾਹਰ ਕੱਢੀ, ਜੋਗੀ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ ਕਿ ਐਂ ਲੱਗਦਾ ਸੀ ਜਿਵੇਂ ਅਸਮਾਨ ਦੇ ਵਿੱਚ ਬਿਜਲੀ ਚਮਕਦੀ ਹੋਵੇ। तलवार सी तलवार थी, क्या जानिए क्या थी, खूंखार थी, खुम्बार थी, आफत थी, बला थी, थी आब या फौलाद पे बिजली के ज़ला थी, यमराज की अम्मा थी, यमराज की अम्मा थी, वो शमशीर-ए-कज़ा थी। ਜੋਗੀ ਜੀ ਕਹਿੰਦੇ, ਤਲਵਾਰ ਨਹੀਂ, ਉਹ ਯਮਰਾਜ ਦੀ ਮਾਂ ਸੀ। ਬਸ ਜਿਸ ਦੇ ਸਿਰ ਤੇ ਬਹਿ ਗਈ, ਉਹ ਗਿਆ। ਇੱਕ ਦੇ ਦੋ ਤੇ ਦੋ ਦੇ ਚਾਰ ਹਿੱਸੇ ਕਰਦੀ ਜਾਂਦੀ। ये आई वो पहुंची वो गई सन से निकल कर, जब बैठ गई सर पे उठी तन से निकल कर, दो कर गई चार आई ना जोशन से निकल कर, तरारी में तेजी में थी नागन से निकल कर। ਇੱਦਾਂ ਜੰਗ ਕਰਦਿਆਂ ਬਾਬਾ ਜੀ ਦਾ ਘੋੜਾ ਵੀ ਸ਼ਹੀਦ ਹੋ ਗਿਆ। ਵਾਰੀ ਵਾਰੀ ਨਾਲ ਦੇ ਸਾਰੇ ਸਿੰਘ ਸ਼ਹੀਦੀਆਂ ਪਾ ਗਏ। ਬਾਬਾ ਜੀ ਦੀ ਤਲਵਾਰ ਵੀ ਟੁੱਟ ਗਈ। ਆਖਿਰ ਪੁਰਜਾ ਪੁਰਜਾ ਹੋ ਗੁਰੂ ਪਿਤਾ ਦੇ ਸਨਮੁਖ ਸ਼ਹੀਦੀ ਪਾ ਸਾਹਿਬਜ਼ਾਦਾ ਅਜੀਤ ਸਿੰਘ ਦਾਦਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ। ਵੱਡੇ ਪੁੱਤ ਦੇ ਜੌਹਰ ਤੱਕ ਸ਼ਹੀਦ ਹੁੰਦਿਆਂ ਵੇਖ ਕਲਗੀਧਰ ਪਾਤਸ਼ਾਹ ਜੀ ਨੇ ਅਟਾਰੀ ਦੇ ਵਿੱਚ ਉੱਚੀ ਆਵਾਜ਼ ਦੇ ਨਾਲ ਜੈਕਾਰੇ ਲਗਾਏ ਤੇ ਨਾਲ ਹੀ ਬਚਨ ਕਹੇ, "ਵਾਹ ਪੁੱਤਰ ਵਾਹ, ਕਿਆ ਖੂਬ ਮਰਦਾਂ ਦੇ ਵਾਂਗ ਯੁੱਧ ਕੀਤਾ। ਹਾਂ, ਕਿਉਂ ਨਹੀਂ, ਆਖਰ ਤੁਸੀਂ ਮੇਰੇ ਵੱਡੇ ਫਰਜ਼ੰਦ ਹੋ, ਏਦਾਂ ਹੀ ਲੜਨਾ ਸੀ।" ਇਸ ਵਾਕਿਏ ਨੂੰ ਅੱਲਾ ਯਾਰ ਖਾਂ ਜੋਗੀ ਇੰਜ ਬਿਆਨਦੇ ਨੇ।
ਕਿ "ਸਾਬਾਸ ਪਿਸਰ, ਖੂਬ ਦਲੇਰੀ ਸੇ ਲੜੇ ਹੋ, ਹਾਂ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ।" ਇਸ ਤਰ੍ਹਾਂ ਸਾਹਿਬਜ਼ਾਦਾ ਅਜੀਤ ਸਿੰਘ ਜਥੇ ਦੇ ਨਾਲ ਮੁਗਲਾਂ ਦੇ ਨਾਲ ਜੂਝਦਿਆਂ ਹੋਇਆਂ ਸ਼ਹੀਦੀ ਪਾ ਗਏ। Chamkaur ਦੀ ਗੜ੍ਹੀ ਦੇ ਵਿੱਚ ਮੁਗਲਾਂ ਦੇ ਨਾਲ ਜੂਝਦਿਆਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੇ ਸਰੀਰ ਦੇ ਉੱਤੇ 300 ਤੋਂ ਵੱਧ ਫੱਟ ਲੱਗੇ ਸਨ।